ਸੋ ਹੋਰ ਕਿਹੜੇ ਕਿਹੜੇ ਵਿਸ਼ੇ ਹੈ ਜ ਜਿੱਤੇ ਨਾਲ ਲੱਗਦਾ ਕਿ ਕੰਮ ਕੀਤਾ ਜਾਣਾ ਚਾਹੀਦਾ ਹੋਰ ਅਗਦੇ ਕਿਹੜੇ ਕਿਹੜੇ ਐਸਪੈਕਟਸ ਹੈ ਜੋ ਐਂਟਰਟੇਨਮੈਂਟ ਇਸ ਸੋਰਸ ਦੇ ਜ਼ਰੀਏ ਆਪਾਂ ਆਡੀਅנס ਤੱਕ ਪਹੁੰਚਾ ਸਕਦੇ ਹਾਲੇ ਤਾਂ ਉਹ ਪੰਜਾ ਬਹੁਤ ਨਹੀਂ ਤਿਆਰੀਆਂ ਹਾਲੇ ਹਾਲੇ ਤਾਂ ਸਾਡਾ ਸਿਨੇਮਾ ਟੀਨੇਜ ਦੇ ਵਿੱਚ ਹੈ ਤੇ ਅਸੀਂ ਅੱਗੇ ਵਧ ਰਹੇ ਹਾਂ ਔਰ ਅੱਜ ਦੇ ਸਮੇਂ ਦੇ ਵਿੱਚ ਜੋ ਟੀਨੇਜ ਦੇ ਵਿੱਚ ਹੀ ਬਹੁਤ ਡਿਫਰੈਂਟ ਤਰ੍ਹਾਂ ਦੇ ਸਬਜੈਕਟ ਕਹੇ ਜਾਣ ਰਹੇ ਨੇ ਔਰ ਅਲੱਗ-ਅਲੱਗ ਪ੍ਰੋਡਕਸ਼ਨ ਹਾਊਸ ਆ ਰਹੇ ਨੇ ਵੱਡੀ ਗੱਲ ਹੈ ਕਿ मीनिंगफुल ਸਿਨੇਮਾ ਜਿਹੜਾ ਉਹ ਸਾਹਮਣੇ ਆ ਰਿਹਾ ਔਰ ਯੂਥ ਉਹਨੂੰ ਐਪਰੀਸ਼ੀਏਟ ਵੀ ਕਰਦੀ ਹੈ ਤਾਂ ਹੀ ਤੁਹਾਡੇ ਕੋਲੇ ਆਏ ਆ ਅੱਜ ਔਰ ਪੰਜਾਬੀਆਂ ਨੇ ਇਸ ਗੱਲ ਦੀ ਮੋਹਰ ਲਾਈ ਹੈ ਕਿ ਸਾਡੇ ਉੱਤੇ ਇਲਜ਼ਾਮ ਲੱਗਦੇ ਆ ਕਿ ਅਸੀਂ ਵਾਹਿਆਤ ਗਾਣੇ ਸੁਣਦੇ ਆ ਵਾਹਿਆਤ 뮤직 ਸੁਣਦੇ ਆ ਇਹ ਗੱਲ ਸੱਚੀ ਨਹੀਂ ਹੈ ਕਿਉਂਕਿ ਜੇ ਗੱਲ ਹੁੰਦੀ ਤਾ ਸਰਤਾਜ ਹੋਰੀ ਸਾਡੇ ਵਿੱਚ ਅੱਜ ਬੈਠੇ ਨਾ ਹੁੰਦੇ ਇਸ ਤਰੀਕੇ ਨਾਲ ਔਰ ਇਹਨਾਂ ਦੇ ਜਿਹੜੇ ਕੰਸਰਟ ਹੁੰਦੇ ਨੇ ਔਰ ਜਿੰਨਾ ਮਿਊਜ਼ਿਕ ਸੁਣਿਆ ਜਾਂਦਾ ਸਾਡੇ ਭਰਾ ਦਾ ਔਰ ਜਿੰਨੀ ਕਵਿਤਾ ਸਰਾਹੀ ਜਾਂਦੀ ਹੈ ਇਹਨਾਂ ਦੀ ਪਿੱਛੇ ਜੇ ਤੁਸੀਂ ਪੋਇਟਰੀ ਸੁਣੀ ਸਰਤਾਜ ਜੀ ਦੀ ਕਿਹ ਕਿਹਨੇ ਸੁਣੀ ਹੱਥ ਖੜਾ ਕਰਿਓ ਬਹੁਤ ਗਿਣਤੀ ਹੈ ਸੋ ਜੇ ਕਵਤਾ ਨੂੰ ਨਿਰੀਪੂਰੀ ਕਵਤਾ ਨੂੰ ਇੰਨਾ ਬਟਾ ਹੰਗਾਰਾ ਮਿਲ ਸਕਦਾ ਹੈ ਤਾਂ ਇਸ ਇਹਦਾ ਮਤਲਬ ਇਹ ਹੈ ਕਿ ਸਾਡੇ ਆਸ-ਪਾਸੇ ਚੰਗਾ ਸੁਣਨ ਵਾਲੇ ਹੈਗੇ ਨੇ ਸੋ ਜੇ ਚੰਗਾ ਸੁਣਨ ਵਾਲੇ ਚੰਗਾ ਦੇਖਣ ਵਾਲੇ ਹੈਗੇ ਨੇ ਤਾਂ ਚੰਗਾ ਕਿਹਾ ਜਾਊਗਾ ਹਲੇ ਬਹੁਤ ਸਬਜੈਕਟ ਨੇ ਕਹਿਣ ਵਾਲੇ ਔਰ ਜਿਵੇਂ ਹੁਣ ਟੀਚਿੰਗ ਦੇ ਉੱਤੇ ਆਈ ਹੈ ਹੈਨਾ ਕਿਵੇਂ ਇੱਕ ਅਧਿਆਪਕ ਕਿਵੇਂ ਕੰਮ ਕਰ ਸਕਦਾ ਹੈ ਅਧਿਆਪਕ ਦਾ ਕੰਮ ਹੁੰਦਾ ਹੈ ਪਹਿਲਾਂ ਆਪਣੇ ਵਿਦਿਆਰਥੀ ਨੂੰ ਕੰਨ ਦੇਣਾ ਸੁਣ ਲਾਉਣਾ ਫਿਰ ਅੱਖਾਂ ਦੇਣੀਆਂ ਚੰਗਾ ਦੇਖਣ ਲਾਉਣਾ ਫਿਰ ਸਮਝਣ ਲਾਉਣਾ ਫੇਰੋ ਦੀ ਜ਼ੁਬਾਨ ਤੇ ਉੱਤੇ ਜੋ ਆਉਂਦਾ ਉਹ ਇੱਕ ਅਧਿਆਪਕ ਬੋਲਦਾ ਹੁੰਦਾ ਸੋ ਸਾਡੀ ਫਿਲਮ ਹੁਸ਼ਿਆਰ ਸਿੰਘ ਦੇ ਵਿੱਚ ਜਗਦੀਪ ਬੜਿੰਗ ਨੇ ਜੋ ਲਿਖਿਆ ਸਬਜੈਕਟ ਇਹ ਇਹ ਆਉਣ ਵਾਲੇ ਸਮੇਂ ਤੱਕ ਵੀ ਫਿਲਮ ਸਫਾਰਸ਼ਾਂ ਦੇ ਉੱਤੇ ਔਰ ਦੇਖਣ ਵਾਲੀ ਹੋਊਗੀ ਲਾਇਬ੍ਰੇਰੀ ਵਿੱਚ ਸਾਂਭਣ ਵਾਲੀ ਫਿਲਮ ਹੋਊਗੀ ਔਰ ਅਸੀਂ ਮਾਣ ਕਰਾਂਗੇ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਆਂ ਔਰ ਸਰਤਾਜ ਜੀ ਨੇ ਔਰ ਓਮ ਜੀ ਸਾਨੀ ਸਾਹਿਬ ਨੇ ਪ੍ਰੋਡਿਊਸ ਕੀਤੀ ਫਿਲਮ ਇਸ ਫਿਲਮ ਇਸ ਤਰ੍ਹਾਂ ਦੇ ਸਬਜੈਕਟ ਦੇ ਉੱਤੇ ਪੈਸੇ ਲਾਉਣੇ ਦੋਸਤੋ ਬਹੁਤ ਇੱਕ ਹੌਸਲੇ ਵਾਲਾ ਕੰਮ ਹੁੰਦਾ ਜਣੇ ਖਾਣੇ ਦਾ ਕੰਮ ਨਹੀਂ ਔਰ ਉਹਦੇ ਪ੍ਰਤਾਪ ਸਿੰਘ ਸਾਡੇ ਡਾਇਰੈਕਟਰ ਨੇ ਇਹ ਛੋਟਾ ਜਿਹਾ ਮੁੰਡਾ ਖੜਾ ਸੋ ਬਹੁਤ ਹੀ ਆਲਾ ਡਾਇਰੈਕਟਰ ਹੈ ਸਾਡਾ ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ ਹੈ ਉਮੀਦ ਕਰਦੇ ਹਾਂ ਕਿ ਸਿਰਫ ਤਾੜੀਆਂ ਮਾਰ ਕੇ ਇੱਥੇ ਛੱਡ ਕੇ ਨਹੀਂ ਜਾਓਗੇ ਸਿਨੇਮੇ ਚ ਜਾ ਕੇ ਫਿਲਮ ਦੇਖ ਕੇ ਆਓਗੇ ਔਰ ਤੁਹਾਡੇ ਸੁਨੇਹੇ ਸਾਨੂੰ ਪਹਿਲੇ ਦਿਨ ਮਿਲਣਗੇ ਪਤਾ ਲੱਗੂਗਾ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚੋਂ ਜ਼ਿਆਦਾ ਲੋਕਾਂ ਨੇ ਪਹਿਲੇ ਸ਼ੋਅ ਦੇਖੇ ਨੇ ਕਿਉਂਕਿ ਤੁਸੀਂ ਸਟੂਡੈਂਟ ਹੋ ਤੇ ਤੁਹਾਡੇ ਕੋਲ ਸਿਸਟਮ ਵੀ ਬਹੁਤ ਅੱਛਾ ਹੈ ਇਹੀ ਉਮੀਦ ਕਰਦੇ ਹਾਂ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਟ੍ਰੇਲਰ ਨੂੰ ਅੱਗੇ ਲੋਕਾਂ ਤੱਕ ਸ਼ੇਅਰ ਕਰਿਓ ਤੇ ਆਵਾਜ਼ ਪਹੁੰਚਾਓ ਕਿ 7 ਫਰਵਰੀ ਨੂੰ ਸਾਡੀ ਫਿਲਮ ਜ਼ਰੂਰ ਦੇਖੇ